ਹਾਂਜੀ ਦੋਸਤੋ, ਕੀ ਹਾਲ ਚਾਲ ਨੇ ਤੁਹਾਡੇ? Welcome ਹੈ ਮੇਰੇ ਨਵੇਂ ਵਲੌਗ ਦੇ ਵਿੱਚ। ਤੇ ਹੁਣ ਸਕੂਲ ਨਾਲ ਜਾਣ ਲਈ ਮੈਂ ਹੁਣ ਨਹਾਉਣ ਜਾ ਰਿਹਾ। ਤੇ ਬਾਕੀ ਹੁਣ ਫਿਰ ਤੋਂ ਬੱਦਲ ਆ ਚੁੱਕਿਆ, ਮੀਂਹ ਵੀ ਆ ਚੁੱਕਿਆ। ਤੁਹਾਨੂੰ ਰੋਜ਼ ਹੀ ਕਹਿਣਾ ਹਨਾ ਮੀਂਹ ਆ ਗਿਆ, ਤੇ ਮੀਂਹ ਆ ਗਿਆ ਵੈਸੇ ਆਲਮੋਸਟ। ਤੁਹਾਨੂੰ ਦਿਖਾਉਣਾ ਮੈਂ, ਮੀਂਹ ਤਾਂ ਹੁਣ ਮਤਲਬ ਰੋਜ਼ ਵਾਂਗੂ ਹੀ ਆਉਣ ਲੱਗ ਗਿਆ। ਚਲੋ ਹੁਣ ਬਾਕੀ ਨਹਾ ਲੈਂਦੇ ਹਾਂ, ਫਿਰ ਆਪਾਂ ਲੇਟ ਵੀ ਹੋ ਜਾਵਾਂਗੇ ਨਹੀਂ ਤਾਂ।
ਦਾ ਸਕੂਲ ਤੋਂ ਆ ਕੇ।
ਦੋਸਤੋ, ਡੈਡੀ ਯਾਰ ਮੈਨੇ ਪਹਿਲਾਂ ਗੱਡੀ ਦੇ ਬੰਪਰ ਸੈੱਟ ਕਰੇ ਸੀਗੇ, ਫਿਰ ਉਹ ਗੱਲ ਜੀ ਬਣੀ ਨਹੀਂ, ਮਤਲਬ ਕਿ ਬਾਅਦ ਚੋਂ ਆਪਣੇ ਉਹਦੇ ਨਟ ਜੇ ਨਿਕਲ ਗਏ। ਹੁਣ ਡੈਡੀ ਕਹਿੰਦੇ ਪੱਕਾ ਜੁਗਾੜ ਕਰਾ ਕੇ ਲਿਆਇਆ। ਹੁਣ ਮਿਸਤਰੀ ਤੋਂ ਦੇਖਦੇ ਆਪਾਂ ਕੀ ਕੁਛ ਕਰਵਾਏ। ਚੱਲਦੇ ਗੱਡੀ ਕੋਲ ਵੀ ਜਮੀ ਓਰੀਜਨਲ ਬੰਪਰ ਮੰਗੋ। ਆ ਦੇਖੋ, ਉਹ ਪਤਾ ਲੱਗਦਾ ਸੀਗਾ ਵੀ ਆਪਣੇ ਨਟ ਲਾਇਆ ਹੋਇਆ, ਥੋੜ੍ਹਾ ਜਿਹਾ ਗੈਪ ਰਹਿ ਜਾਂਦਾ ਸੀਗਾ। ਇੱਧਰੋਂ ਵੀ ਸੈੱਟ ਆ, ਦੇਖੋ ਜਮੀ ਪ੍ਰੋਪਰ। ਉੱਧਰੋਂ ਦੇਖ ਲੈਂਦੇ ਹਾਂ, ਜਮੀ ਓਰੀਜਨਲ, ਮਤਲਬ ਕਿ ਜਿਵੇਂ ਦਾ ਲੱਗਿਆ ਹੋਇਆ ਹੁੰਦਾ ਨਾ ਉਵੇਂ ਦਾ ਹੀ ਆ।
ਇਹੋ ਜਿਹੇ ਚਿਹਰੇ ਉਦਾਂ ਆਮ ਲੱਗਦੇ ਆ, ਤੁਰਦਾ ਏ ਗੱਭਰੂ ਤਾਂ ਜਾਮ ਲੱਗਦੇ ਆ।
ਖੜੇ ਸੀਗੀ ਬਾਹਰ ਤੇ ਹੁਣ ਅੰਦਰ ਲਾਉਂਦੇ ਆਪਾਂ ਉਹਨੂੰ।
ਵੱਢ ਟੁੱਕ ਵਾਲੇ ਜਿਹੜੇ ਕੇਸ ਮਿੱਠੀਏ ਆ।
ਆਜੋ ਜੀ, ਤੁਹਾਨੂੰ ਕੋਲ ਦੇ ਕੇ ਚੱਲਦਾ ਮੈਂ ਪਾਪੇ ਦੇ। ਹਜੇ ਉਰੇ ਅੱਧ 'ਚ ਪਹੁੰਚੇ ਜੀ। ਪਾਪੇ ਨੂੰ ਉੱਥੋਂ ਕਹਿੰਦਾ ਵੀ ਠੰਡਾ ਪਾਣੀ ਲਿਆ ਅੰਦਰੋਂ। ਚਲੋ ਹੁਣ ਅੰਦਰੋਂ ਠੰਡਾ ਪਾਣੀ ਲੈ ਕੇ ਆਉਂਦੇ ਹਾਂ। ਵੀ ਠੰਡਾ ਪਾਣੀ ਮੰਗਾ ਰਿਹਾ ਪਾਪਾ, ਪਿੱਛੇ ਕੱਖ ਵੱਢ ਰਿਹਾ। ਠੰਡਾ ਪਾਣੀ ਪਵਾ ਲਿਆ ਜੀ ਫਰਿੱਜ ਵਾਲਾ, ਤਾਂ ਹੁਣ ਪਾਪੇ ਨੂੰ ਦੇ ਕੇ ਆਉਂਦੇ ਹਾਂ। ਚਲੋ ਲੋ ਵੀ ਹੁਣ ਦਿੰਨੇ ਆ ਪਾਪੇ ਨੂੰ ਪਾਣੀ। ਚਲੋ ਜੀ, ਹੁਣ ਥੋੜ੍ਹਾ ਜਿਹਾ ਅੱਗੇ ਜਾ ਕੇ ਦੇਖ ਆਉਂਦੇ ਆਪਾਂ ਅੱਗੇ ਕੀ ਚੱਲਦਾ, ਜੀਰੀ ਵਗੈਰਾ ਕਿਵੇਂ ਆਪਣੀ। ਆ ਰਹੀ ਆਪਣਾ ਅੰਬ ਦਾ ਪੇੜ, ਕੌਣ ਬੋਲ ਰਹੇ ਨੇ ਉੱਪਰ। ਤੇ ਜਦੋਂ ਨਾ ਪਹਿਲਾਂ ਅੰਬ ਲੱਗਣ ਲੱਗ ਰਹੇ ਸੀ, ਹੁਣ ਤਾਂ ਤੁਹਾਨੂੰ ਪਤਾ ਕਿਹੜੇ ਅੰਬ ਨੇ, ਹੁਣ ਝੜ ਗਏ ਅੰਬ ਸਾਰੇ। ਤੇ ਜਦੋਂ ਅੰਬ ਲੱਗਦੇ ਹੁੰਦੇ ਸੀ, ਮੈਂ ਉਰੇ ਪਾਣੀ ਪਾਣੀ ਜਾਂਦਾ ਹੁੰਦਾ ਸੀਗਾ, ਅੰਬ ਚੱਕ ਕੇ ਲੈ ਕੇ ਜਾਂਦਾ ਹੁੰਦਾ ਸੀ। ਪਹਿਲਾਂ ਜਦੋਂ ਰਾਤ ਨੂੰ ਹਵਾ ਵਗੈਰਾ ਚੱਲਦੀ ਆ ਨਾ, ਤਾਂ ਅਗਲੇ ਦਿਨ ਮੈਨੇ ਪੱਕਾ ਆਉਣਾ ਹੁੰਦਾ ਸੀਗਾ, ਕਿਉਂਕਿ ਮੈਨੂੰ ਅੰਬ ਤਾਂ ਬਹੁਤ ਟੇਸਟੀ ਲੱਗਦੇ ਨੇ ਮੈਨੂੰ। ਮੈਂ ਉੱਥੋਂ ਪਾਣੀ 'ਚ ਚੱਲਦਾ ਚੱਲਦਾ ਆਉਂਦਾ, ਗਾਰੇ ਨਾਲ ਲਿਬੜਿਆ ਲਿਬੜਿਆ ਉਰੇ ਅੰਬ ਚੱਕ ਕੇ ਫਿਰ ਜਾਂਦਾ ਵਾਪਸ ਤੇ ਖਾਂਦਾ। ਦੋਸਤੋ, ਮੈਨੂੰ ਤਾਂ ਕਾਫੀ ਹੱਦ ਤੱਕ ਅੰਬ ਬਹੁਤ ਵਧੀਆ ਲੱਗਦੇ ਨੇ। ਤੁਹਾਨੂੰ ਕਿਵੇਂ ਦੇ ਲੱਗਦੇ ਨੇ ਅੰਬ, ਮੈਨੂੰ ਜ਼ਰੂਰ ਦੱਸਿਓ। ਹੁਣ ਆਇਆ ਥੋੜ੍ਹਾ ਬਹੁਤਾ ਤੁਹਾਨੂੰ ਵੀ ਦਿਖਾ ਦਿੰਦੇ, ਨਾਲੇ ਮੈਨੂੰ ਵੀ ਕਾਫੀ ਜ਼ਿਆਦਾ ਟਾਈਮ ਹੋ ਗਿਆ ਆਪਣੇ ਖੇਤ ਵਗੈਰਾ ਦੇਖੇ ਨੂੰ, ਕਿਉਂਕਿ ਆਪਣੇ ਜ਼ਮੀਨ ਤਾਂ ਦੀ ਹੋਈ ਆ ਠੇਕੇ 'ਤੇ, ਤਾਂ ਹਜੇ ਇਹ ਚੀਜ਼ ਮੈਂ ਹਜੇ ਦੇਖੀ ਨਹੀਂ ਹੈਗੀ। ਤੁਹਾਨੂੰ ਵੀ ਦਿਖਾ ਕੇ ਲਿਆਉਣਾ, ਨਾਲੇ ਥੋੜ੍ਹਾ ਬਹੁਤਾ ਐਡਵੈਂਚਰ ਹੋ ਜਾਊਗਾ ਆਪਣਾ। ਸਭ ਤੋਂ ਜ਼ਿਆਦਾ ਡਰ ਹੁੰਦਾ ਜੀ ਸੱਪ ਵਗੈਰਾ ਦਾ, ਕਿਉਂਕਿ ਸੱਪ ਉਰੇ ਨਾ ਵੱਟ 'ਤੇ ਤੁਸੀਂ ਤੁਹਾਨੂੰ ਤੁਰਦੇ ਤੁਰਦੇ ਮਿਲ ਹੀ ਜਾਂਦੇ ਆ। ਬਾਕੀ ਆਪਾਂ ਨੂੰ ਨਾ ਹੀ ਮਿਲੇ ਆਪਾਂ, ਵਧੀਆ ਹੀ ਗੱਲ ਆ। ਚਲੋ ਹੁਣ ਦੇਖਦੇ ਆ ਕਿਤੇ ਮਿਲ ਨਾ ਜਾਵੇ ਆਪਾਂ ਨੂੰ ਸੱਪ।
ਗੱਲ ਨਹੀਂ ਸੀ ਜ਼ਿਆਦਾ, ਫਾਲਤੂ ਦਾ ਲੋਡ ਲੈ ਲੈਤੀ ਮੈਂ। ਚਲੋ ਜੀ, ਦੇਖੋ ਹੁਣ ਉੱਥੋਂ ਮੈਂ ਗਿਆ ਸੀਗਾ ਪਾਪੇ ਕੋਲ, ਪਾਪੇ ਕੋਲ ਗਏ ਤੇ ਉੱਥੇ ਬਾਬੇ ਕੋਲ, ਬਾਬੇ ਕੋਲ ਗਿਆ ਉਹ ਆਪਣੇ ਅੰਬ ਕੋਲ, ਅੰਬ ਤੋਂ ਇੰਨੀ ਦੂਰ ਵਾਪਸ ਆ ਕੇ ਦੁਬਾਰਾ ਉਰੇ ਆ ਗਿਆ। ਜਾਂ ਨੂੰ ਮੈਂ ਉੱਥੇ ਵਾਪਸ ਜਾ ਜਾ ਸਕਦਾ, ਪਰ ਆਪਾਂ ਜਾਵਾਂਗੇ ਇੱਧਰੋਂ। ਤਾਂ ਦੇਖੋ ਜੀ, ਬਹੁਤ ਮਨ ਸੀਗਾ ਤੁਹਾਨੂੰ ਸਾਰਾ ਕੁਝ ਦਿਖਾਉਣ ਦਾ, ਪਰ ਪੋਪੜੀ ਆਪਾਂ ਨਾਲ ਇੰਨਾ ਵਧੀਆ ਹੋਇਆ ਕਿ ਆਪਾਂ ਮੈਂ ਤੁਹਾਨੂੰ ਕੁਝ ਦਿਖਾ ਨਹੀਂ ਪਾਇਆ। ਮਤਲਬ ਮੈਂ ਕੁਛ ਕਰਿਆ ਹੀ ਨਹੀਂ, ਉੱਥੋਂ ਜੱਗਿਆ ਤੇ ਉੱਥੇ ਹੀ ਵਾਪਸ ਆ ਗਏ, ਇੰਨੀ ਦੂਰ ਘੁੰਮ ਕੇ। ਪਕਾਈ ਹੋਈ ਆ ਮੇਰੀ ਫਾਲਤੂ ਦੀ। ਦੋਸਤੋ, ਤੁਹਾਡੇ ਕਰਕੇ ਮੈਂ ਫਾਲਤੂ ਦੀ ਪਕਾਈ ਕਰਕੇ ਆ ਚੁੱਕਿਆ ਹੁਣ ਘਰ ਤੇ ਹੁਣ ਚੱਲਦੇ ਆਪਾਂ ਅੰਦਰ। ਦੋਸਤੋ, ਆਪਣੇ ਕੁਝ ਕੁ ਦੋਸਤ ਨੇਗੇ ਜਿਹੜੇ ਆਪਾਂ ਨੂੰ ਸ਼ੁਰੂ ਤੋਂ ਸਪੋਰਟ ਕਰ ਰਹੇ ਨੇਗੇ, ਮਤਲਬ ਕਿ ਮੈਂ ਰੋਜ਼ ਦੇਖਦਾ, ਹਮੇਸ਼ਾ ਕਮੈਂਟ ਕਰਦੇ ਨੇ। ਧੰਨਵਾਦ ਜੀ, ਮੈਂ ਉਹਨਾਂ ਦਾ ਨਾਮ ਲੈਣਾ ਚਾਹੁੰਦਾ। ਤਾਂ ਨੰਬਰ ਵਨ ਤੇ ਆਉਂਦੇ ਨੇ ਆਪਣੇ ਸੁਰਖਾਬ ਚੱਠਾ, ਬਹੁਤ ਬਹੁਤ ਧੰਨਵਾਦ ਜੀ। ਨੰਬਰ ਦੋ ਤੇ ਆਉਂਦੇ ਨੇ ਲਵਨ ਸ਼ਰਮਾ ਤੇ ਨੰਬਰ ਤਿੰਨ ਤੇ ਆਉਂਦੇ ਨੇਗੇ ਨਵਦੀਪ ਸੰਧੂ, ਨੰਬਰ ਚਾਰ ਤੇ ਆਉਂਦੇ ਨੇ ਜਸਕਰਨ ਕਮਾਨ। ਆਪਣੇ ਬਹੁਤ ਵਧੀਆ ਬਾਈ ਨੇਗੇ, ਸ਼ੁਰੂ ਤੋਂ ਸਪੋਰਟ ਕਰ ਰਹੇ ਨੇ। ਬਹੁਤ ਬਹੁਤ ਧੰਨਵਾਦ ਤੁਹਾਡਾ ਸਪੋਰਟ ਕਰਨ ਵਾਸਤੇ ਤੇ ਇਦਾਂ ਹੀ ਸਪੋਰਟ ਬਣਾ ਕੇ ਰੱਖਿਓ ਜੀ। ਆਪਾਂ ਸਾਰਿਆਂ ਨੂੰ ਇੱਕ ਦਿਨ ਮਿਲਣ ਵੀ ਜਾਵਾਂਗੇ। ਦੋਸਤੋ, ਅੱਜ ਦੇ ਵਲੌਗ ਦੇ ਵਿੱਚ ਇਹ ਨਹੀਂ ਸੀ ਜੀ। ਹੁਣ ਤੱਕ ਦੇਖ ਰਹੇ ਹੋ ਤਾਂ ਕਮੈਂਟ ਦੇ ਵਿੱਚ ਦੋ ਤਿੰਨ ਦਿਲ ਵਾਲੀ ਇਮੋਜੀਸ ਭੇਜ ਦਿਓ, ਮੈਂ ਸਮਝ ਜੂੰਗਾ ਵੀ ਤੁਸੀਂ ਮੇਰੀ ਵੀਡੀਓ ਨੂੰ ਉਰੇ ਤੱਕ ਦੇਖਿਆ। ਤਾਂ ਬਾਕੀ ਅੱਜ ਦੇ ਵਲੌਗ ਦੇ ਵਿੱਚ ਇੰਨਾ ਹੀ ਸੀ। ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਕੋਈ ਪਿਆਰਾ ਜਿਹਾ ਕਮੈਂਟ ਕਰੋ। ਬਾਕੀ ਮੈਂ ਮਿਲਦਾ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। Bye bye.